ਜਨਾ ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਨਾਗਰ ਜਨਾ, ਨਾਗਰ ਜਨਾ, ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਸੁਰਸਰੀ ਸਲਲ ਕਿਰਤ ਬਰੁਨੀ ਰੇ, ਸੁਰਸਰੀ ਸਲਲ ਕਿਰਤ ਬਰੁਨੀ ਰੇ, ਸੰਤ ਜਨ ਕਰਤ ਨਹੀਂ ਪਾਨੰ, ਸੰਤ ਜਨ ਕਰਤ ਨਹੀਂ ਪਾਨੰ। ਤੇ ਉੱਥੇ ਫਿਰ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਹਨ, ਕਹਿੰਦੇ ਮੇਰੇ ਹਿਰਦੇ ਦੇ ਵਿੱਚ ਉਹ ਅਕਾਲ ਪੁਰਖ ਦਾ ਨਾਮ ਹੈ, ਮੈਂ ਉੱਚਾ ਹਾਂ। ਕਹਿੰਦੇ ਜਿਹੜਾ ਉਸ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ ਉਹ ਉੱਚਾ ਹੋ ਜਾਂਦਾ ਹੈ। ਕਹਿੰਦੇ ਪੰਡਤ ਜੀ ਤੁਸੀਂ ਮੈਨੂੰ ਇੱਕ ਗੱਲ ਦੱਸੋ। ਅਠਾਰਾਂ ਪੰਡਤ ਹਨ। ਕਹਿੰਦੇ ਸੁਰਸਰੀ ਸਲਲ ਕਿਰਤ ਬਾਰੁਨੀ ਰੇ। ਪਾਤਸ਼ਾਹ ਜੀ ਕਹਿੰਦੇ ਹਨ ਸੁਰਸਰੀ ਸਲਲ ਕਿਰਤ ਬਾਰੁਨੀ ਰੇ, ਸੰਤ ਜਨ ਕਰਤ ਨਹੀਂ ਪਾਨੰ। ਕਹਿੰਦੇ ਪੰਡਤ ਜੀ ਤੁਸੀਂ ਮੈਨੂੰ ਦੱਸੋ, ਤੁਸੀਂ ਸ਼ਰਾਬ ਪੀ ਲੈਂਦੇ ਹੋ? ਪੰਡਤ ਕਹਿੰਦਾ ਹੈ ਨਹੀਂ, ਮੈਂ ਸ਼ਰਾਬ ਨਹੀਂ ਪੀਂਦਾ। ਕਹਿੰਦੇ ਜੇਕਰ ਤੁਹਾਨੂੰ ਗੰਗਾ ਦੇ ਪਾਣੀ ਦੀ ਸ਼ਰਾਬ ਬਣਾ ਦਈਏ ਤੁਸੀਂ ਸ਼ਰਾਬ ਪੀ ਲਓਗੇ? ਪੰਡਤ ਕਹਿੰਦਾ ਹੈ ਤਦ ਵੀ ਨਹੀਂ ਪੀਤੇ ਹਮ। ਪਾਤਸ਼ਾਹ ਜੀ ਕਹਿੰਦੇ ਕਿਉਂ? ਕਿਉਂਕਿ ਕਹਿੰਦੇ ਹਨ ਗੰਗਾ ਦੇ ਪਾਣੀ ਤੋਂ ਬਣੀ ਹੋਈ ਜਿਹੜੀ ਸ਼ਰਾਬ ਹੈ ਉਹ ਗੰਗਾ ਫਿਰ ਪਵਿੱਤਰ ਨਹੀਂ ਰਹਿ ਜਾਂਦੀ। ਪਾਤਸ਼ਾਹ ਜੀ ਕਹਿੰਦੇ ਹਨ ਇਸੇ ਕਰਕੇ ਮੈਂ ਕਹਿੰਦਾ ਹਾਂ ਜਨਮ ਕਰਕੇ ਕੋਈ ਪਵਿੱਤਰ ਨਹੀਂ ਹੁੰਦਾ, ਕਰਮ ਕਰਕੇ ਪਵਿੱਤਰ ਹੁੰਦਾ ਹੈ। ਪਾਤਸ਼ਾਹ ਜੀ ਕਹਿੰਦੇ ਜਿਵੇਂ ਗੰਗਾ ਦੇ ਪਾਣੀ ਤੋਂ ਬਣੀ ਹੋਈ ਸ਼ਰਾਬ, ਕਹਿੰਦੇ ਜਿਹੜਾ ਗੰਗਾ ਦਾ ਪਾਣੀ ਹੈ ਅਪਵਿੱਤਰ ਹੋ ਗਿਆ। ਤੇ ਅੱਗੇ ਪਾਤਸ਼ਾਹ ਜੀ ਕਹਿੰਦੇ ਹਨ ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਹੀਂ ਹੋਏ ਆਨੰ। ਪਾਤਸ਼ਾਹ ਜੀ ਕਹਿੰਦੇ ਹਨ ਹੁਣ ਪੰਡਤ ਜੀ ਤੁਸੀਂ ਮੈਨੂੰ ਦੱਸੋ, ਜੇਕਰ ਸ਼ਰਾਬ ਨੂੰ ਜਾਂ ਕਿਸੇ ਹੋਰ ਗੰਦੇ ਪਾਣੀ ਨੂੰ ਗੰਗਾ ਦੇ ਵਿੱਚ ਮਿਲਾ ਦਿੱਤਾ ਜਾਵੇ, ਫਿਰ ਪੰਡਤ ਕਹਿੰਦਾ ਹੈ ਉਹ ਸ਼ਰਾਬ ਜਾਂ ਗੰਦਾ ਪਾਣੀ ਪਵਿੱਤਰ ਹੋ ਜਾਂਦਾ ਹੈ। ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਕੋਈ ਵੀ ਮਨੁੱਖ, ਚਾਹੇ ਉਹ ਉੱਚੀ ਜਾਤੀ ਦਾ ਹੈ, ਚਾਹੇ ਕੋਈ ਨੀਵੀਂ ਜਾਤੀ ਦਾ ਹੈ, ਜਿੰਨੀ ਦੇਰ ਤੱਕ ਉਸ ਅਕਾਲ ਪੁਰਖ ਦੇ ਨਾਮ ਦੇ ਨਾਲ ਨਹੀਂ ਜੁੜਿਆ, ਪਾਤਸ਼ਾਹ ਜੀ ਕਹਿੰਦੇ ਉਹ ਨੀਵੀਂ ਜਾਤ ਦਾ ਹੈ। ਕਹਿੰਦੇ ਜਦੋਂ ਪਰਮਾਤਮਾ ਦੇ ਯਾਦ ਦੇ ਨਾਲ ਮਨੁੱਖ ਜੁੜਦਾ ਹੈ ਤੇ ਉੱਚੀ ਜਾਤੀ ਦਾ ਹੋ ਜਾਂਦਾ ਹੈ, ਜਿਵੇਂ ਉਹ ਸ਼ਰਾਬ ਦਾ ਪਾਣੀ ਗੰਗਾ ਦੇ ਵਿੱਚ ਮਿਲ ਕੇ ਪਵਿੱਤਰ ਹੋ ਗਿਆ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੀ ਮਿਲਤ ਨਹੀਂ ਹੋਏ ਆਨੰਦ। ਸੁਰਸਰੀ ਮਿਲਤ ਨਹੀਂ ਹੋਏ ਆਨੰਦ। ਨਾਗਰ ਜਨਾ, ਨਾਗਰ ਜਨਾ, ਮੇਰੀ ਜਾਤ ਵਿਖਿਆਤ ਚਮਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਤਰ ਤਰ ਅਪਵਿੱਤਰ ਕਰ ਮਾਨੀਐ ਰੇ, ਤਰ ਤਰ ਅਪਵਿੱਤਰ ਕਰ ਮਾਨੀਐ ਰੇ। ਕਹਿੰਦੇ ਪੰਡਤ ਜੀ, ਤੁਸੀਂ ਮੈਨੂੰ ਦੱਸੋ, ਜਿਹੜਾ ਤਾਰ ਦਾ ਰੁੱਖ ਹੈ ਉਹ ਕਿਹੋ ਜਿਹਾ ਰੁੱਖ ਹੈ? ਪੰਡਤ ਕਹਿੰਦਾ ਹੈ ਬੜਾ ਹੀ ਉਹ ਅਪਵਿੱਤਰ ਰੁੱਖ ਹੈ। ਤਾਰ ਦਾ ਰੁੱਖ ਪੰਡਤ ਕਹਿੰਦਾ ਹੈ ਬੜਾ ਅਪਵਿੱਤਰ ਹੈ, ਉਹਨੂੰ ਸਾਡੇ ਧਰਮ ਦੇ ਵਿੱਚ ਚੰਗਾ ਨਹੀਂ ਮੰਨਿਆ ਜਾਂਦਾ। ਕਿਉਂ? ਕਿਉਂਕਿ ਤਾਰ ਦਾ ਰੁੱਖ ਐਸਾ ਹੈ ਜਿਹਦੇ ਵਿੱਚੋਂ ਸ਼ਰਾਬ ਨਿਕਲਦੀ ਹੈ। ਕਹਿੰਦੇ ਉਹਦੇ ਨਾਲ ਕੋਈ ਭਾਂਡਾ ਬੰਨ੍ਹ ਦਿੱਤਾ ਜਾਂਦਾ ਹੈ, ਉਹਦੇ ਵਿੱਚੋਂ ਜਿਹੜਾ ਪਦਾਰਥ ਨਿਕਲਦਾ ਹੈ, ਕਹਿੰਦੇ ਮਹੂਆ, ਕਹਿੰਦੇ ਉਹਦਾ ਨਸ਼ਾ ਕਰਦੇ ਹਨ ਲੋਕ। ਪੰਡਤ ਕਹਿੰਦਾ ਹੈ ਤਾਰ ਦਾ ਰੁੱਖ ਬੜਾ ਅਪਵਿੱਤਰ ਹੈ। ਕਹਿੰਦੇ ਤਰ ਤਾਰ ਅਪਵਿੱਤਰ ਕਰ ਮਾਨੀਐ ਰੇ, ਜੈਸੇ ਕਾਗਰਾ ਕਰਤ ਵਿਚਾਰਨ। ਪਾਤਸ਼ਾਹ ਜੀ ਕਹਿੰਦੇ ਹਨ ਜੇ ਉਹ ਤਾੜ ਦਾ ਰੁੱਖ ਅਪਵਿੱਤਰ ਹੈ। ਪਾਤਸ਼ਾਹ ਜੀ ਕਹਿੰਦੇ ਜੇਕਰ ਉਹਦੇ ਕਾਗਜ਼ ਬਣਾ ਦਿੱਤੇ ਜਾਣ, ਪੰਡਤ ਕਹਿੰਦਾ ਹੈ ਫਿਰ ਵੀ ਉਹ ਰੁੱਖ ਅਪਵਿੱਤਰ ਹੈ। ਤੇ ਪਾਤਸ਼ਾਹ ਜੀ ਕਹਿੰਦੇ ਭਗਤ ਭਗੌਤ ਲਿਖੀਏ ਤੇ ਉਪਰੇ ਪੂਜੀਏ ਕਰ ਨਮਸਕਾਰੰ। ਪਾਤਸ਼ਾਹ ਜੀ ਕਹਿੰਦੇ ਜੇ ਤਾੜ ਦੇ ਰੁੱਖ ਤੇ ਬਣਾ ਕੇ ਕਾਗਜ਼ ਉਹਦੇ ਉੱਤੇ ਗੀਤਾ ਲਿਖ ਦਈਏ, ਫਿਰ ਪੰਡਤ ਕਹਿੰਦਾ ਹੈ ਅਸੀਂ ਉਹਦੇ ਅੱਗੇ ਸੀਸ ਨਿਵਾਵਾਂਗੇ। ਪਾਤਸ਼ਾਹ ਜੀ ਕਹਿੰਦੇ ਇਸੇ ਕਰਕੇ ਜਨਮ ਕਰਕੇ ਕੋਈ ਪਵਿੱਤਰ ਨਹੀਂ, ਕਰਮਾਂ ਕਰਕੇ ਪਵਿੱਤਰ ਹੁੰਦਾ ਹੈ। ਜਿਵੇਂ ਤਾੜ ਦੇ ਰੁੱਖ ਦੇ ਉੱਤੇ ਗੀਤਾ ਲਿਖ ਦਿੱਤੀ, ਤੁਸੀਂ ਉਹਨੂੰ ਨਮਸਕਾਰ ਕਰਦੇ ਹੋ, ਇਸੇ ਕਰਕੇ ਮੈਂ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਹਾਂ। ਉਹ ਨਾਮ ਦੀ ਬਰਕਤ ਕੀ ਹੈ? ਕਹਿੰਦੇ ਉਹ ਪੰਡਤ ਬੜੇ ਇਮਾਨਦਾਰ ਸੀ, ਜਿਹੜਾ ਪੰਡਤਾਂ ਦਾ ਮੁਖੀ ਸੀ, ਕਹਿੰਦੇ ਉਹ ਸਤਿਗੁਰੂ ਪਾਤਸ਼ਾਹ ਦੇ ਪੈਰੀਂ ਪੈ ਗਿਆ ਸਾਧ ਸੰਗਤ। ਤੇ ਪਾਤਸ਼ਾਹ ਜੀ ਫਿਰ ਕੀ ਲਿਖਦੇ ਹਨ? ਕਹਿੰਦੇ ਮੇਰੀ ਜਾਤ ਪੁੱਤ ਬਾਢਲਾ ਢੋਰ ਢਵੰਤਾ ਨਿਤ ਹੈ ਬਨਾਰਸੀ ਆਸ ਪਾਸਾ। ਤੇ ਪਾਤਸ਼ਾਹ ਜੀ ਕਹਿੰਦੇ ਹਨ ਅਬ ਵਿਪਰ ਪ੍ਰਧਾਨ ਤੈ ਕਰੈ ਡੰਡੋਤ, ਤੇਰੇ ਨਾਮ ਸਰਨਾਏ ਰਵਿਦਾਸ ਦਾਸਾ। ਸਾਧ ਸੰਗਤ, ਹੁਣ ਤੁਸੀਂ ਦੱਸੋ ਕੌਣ ਨੀਵਾਂ ਹੈ ਤੇ ਕੌਣ ਉੱਚਾ ਹੈ? ਪਾਤਸ਼ਾਹ ਜੀ ਆਪਣੀ ਬਾਣੀ ਵਿੱਚ ਲਿਖਦੇ ਹਨ, ਕਹਿੰਦੇ ਹਨ ਜਿਹੜੇ ਪੰਡਤ ਹਨ, ਵਿਦਵਾਨ ਹਨ, ਕਹਿੰਦੇ ਡੰਡੋਤ ਕਰਦੇ ਹਨ ਮੇਰੇ ਅੱਗੇ ਲੰਮਿਆਂ ਪੈ ਕੇ। ਤੇ ਸਾਧ ਸੰਗਤ, ਆਪਾਂ ਉਹ ਗੁਰੂ ਦੇ ਪਿੱਛੇ ਲੜੀ ਜਾ ਰਹੇ ਹਾਂ। ਕੋਈ ਕਹਿੰਦਾ ਹੈ ਗੁਰੂ ਨਾ ਕੋ, ਕੋਈ ਕਹਿੰਦਾ ਹੈ ਭਗਤ ਨਾ ਕੋ। ਉਹਨਾਂ ਨੇ ਤੇ ਆਪਣੀ ਬਾਣੀ ਦੇ ਵਿੱਚ ਉਸ ਪਰਮਾਤਮਾ ਨੂੰ ਲਿਖ ਦਿੱਤਾ, ਕਹਿੰਦੇ ਹਨ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਹਿੰਦੇ ਹੇ ਵਾਹਿਗੁਰੂ, ਤੇਰੇ ਵਿੱਚ ਤੇ ਮੇਰੇ ਵਿੱਚ ਹੁਣ ਕੋਈ ਅੰਤਰ ਨਹੀਂ ਰਿਹਾ, ਕਿਉਂ? ਮੈਂ ਤੇਰਾ ਰੂਪ ਹੋ ਗਿਆ ਹਾਂ। ਕਹਿੰਦੇ ਜੇ ਅੰਤਰ ਹੈ ਤੇ ਅੰਤਰ ਸਿਰਫ ਇੰਨਾ ਹੈ, ਕਨਕ ਕਟਕ ਜਲ ਤਰੰਗ ਜੈਸਾ। ਜਿਵੇਂ ਕਹਿੰਦੇ ਸੋਨਾ ਹੋਵੇ ਤੇ ਸੋਨੇ ਦਾ ਗਹਿਣਾ ਹੋਵੇ, ਉਹਨਾਂ 'ਚ ਕੋਈ ਅੰਤਰ ਨਹੀਂ ਹੁੰਦਾ। ਤੇ ਜਿਵੇਂ ਜਲ ਹੋਵੇ ਸਮੁੰਦਰ ਦੇ ਵਿੱਚੋਂ ਤਰੰਗ ਉੱਠੀ, ਤਰੰਗ ਉੱਠ ਕੇ ਸਮੁੰਦਰ ਦੇ ਵਿੱਚ ਲੀਨ ਹੋ ਗਈ। ਪਾਤਸ਼ਾਹ ਜੀ ਕਹਿੰਦੇ ਸਿਰਫ ਇੰਨਾ ਅੰਤਰ ਹੈ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਸਾਧ ਸੰਗਤ, ਹੁਣ ਤੁਸੀਂ ਵੇਖੋ ਕੌਣ ਉੱਚਾ ਹੈ ਤੇ ਕੌਣ ਨੀਵਾਂ ਹੈ। ਇੰਨੀਆਂ ਬੇਨਤੀਆਂ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਪ ਜੀ ਦੇ ਨਾਲ ਕੀਤੀਆਂ ਹਨ। ਸਮਾਂ ਸੀਮਤ ਹੈ। ਸਾਧ ਸੰਗਤ, ਆਪ ਸਰਬੱਤ ਸੰਗਤਾਂ ਨੇ ਬੜੇ ਟਿਕਾਅ ਦੇ ਨਾਲ ਸਤਿਗੁਰੂ ਜੀ ਦੀ ਬਾਣੀ ਨੂੰ ਸਰਵਣ ਕੀਤਾ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰੋ। ਆਓ ਅੰਤਲੀਆਂ ਪੰਕਤੀਆਂ ਪੜ੍ਹ ਕੇ ਖਿਮਾ ਦੇ ਜਾਚਕ ਹੋ ਜਾਣਾ ਹੈ ਜੀ। ਮੇਰੀ ਜਾਤ ਪੁੱਤ ਬਾਢਲਾ ਢੋਰ ਢੁਵੰਤਾ ਨਿਤ ਹੈ, ਨਿਤ ਹੈ ਬਨਾਰਸੀ।
ਆਸ ਪਾਸਾ, ਨਿਤ ਹੈ ਬਨਾਰਸੀ ਆਸ ਪਾਸਾ। ਅਬ ਵਿਪਰ ਮਰਦਾਨ ਤੇ ਕਰੈ ਡੰਡੋਤ, ਤੇਰੇ ਨਾਮ ਸਰਨਾਇ ਰਵਿਦਾਸ ਦਾਸਾ। ਨਾਮ ਸਰਨਾਇ ਰਵਿਦਾਸ ਦਾਸਾ। ਨਾਗਰ ਜਨਾ, ਨਾਗਰ ਜਨਾ, ਮੇਰੀ ਜਾਤ ਵਿਖਿਆਤ ਚਮਾਰੰ। ਹਿਰਦੈ ਰਾਮ ਗੋਬਿੰਦ ਗੁਣ ਸਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਨਾਗਰ ਜਨਾ, ਨਾਗਰ ਜਨਾ, ਮੇਰੀ ਜਾਤ ਵਿਖਿਆਤ ਚਮਾਰੰ। ਹਿਰਦੈ ਰਾਮ ਗੋਬਿੰਦ ਗੁਣ ਸਾਰੰ, ਹਿਰਦੈ ਰਾਮ ਗੋਬਿੰਦ ਗੁਣ ਸਾਰੰ। ਸਤਿਗੁਰੂ।